ਬਲੈਕਮੇਲਰਸ ਵਾਲਾ ਇਸ਼ੂ ਇੱਕ ਜਿਹੜਾ ਹੈ, ਉਹ ਬਹੁਤ ਅੱਜਕੱਲ ਗਰਮਾਇਆ ਹੋਇਆ ਔਰ ਇਹ ਅਸੀਂ ਵੀ ਮਹਿਸੂਸ ਕਰ ਰਹੇ ਸੀ। ਔਰ ਮੈਂ ਕਿਉਂਕਿ ਸੋਨੀ ਸਾਹਿਬ ਬੋਲ ਰਹੇ ਸੀ, ਮੈਂ ਵਿੱਚ ਬੋਲਿਆ ਨਹੀਂ, ਪਰ ਮੈਨੂੰ ਇਹ ਲੱਗ ਰਿਹਾ ਵੀ ਇਹ ਇਹ ਫਿਰ ਇਦਾਂ ਡਿਪਿਕਟ ਕੀਤਾ ਜਾਂਦਾ ਹੈ ਜਿੱਦਾਂ ਇਹ ਸਾਰੇ ਬਲੈਕਮੇਲਰਸ, ਜਿੰਨਾ ਡਰੱਗਸ ਦਾ ਇਸ਼ੂ ਹੈ, ਜੋ ਮਾਫੀਆ, ਉਹ ਤਿੰਨ ਸਾਲ 'ਚ ਹੀ ਪੈਦਾ ਹੋ ਗਿਆ। ਇਹ ਤਿੰਨ ਸਾਲ 'ਚ ਪੈਦਾ ਨਹੀਂ ਹੋਇਆ। ਇਨ ਫੈਕਟ ਇਹ ਪਹਿਲੀਆਂ ਸਰਕਾਰਾਂ ਨੇ ਇੰਨਾ ਪਾਣੀ ਦੇ ਦੇ ਕੇ ਇੰਨਾ ਵਧਾਇਆ ਹੋਇਆ ਨਾ ਕਿ ਸਾਡੇ ਕੋਲੋਂ ਤਿੰਨ ਸਾਲ 'ਚ ਇਹਦੇ ਖਤਮ ਨਹੀਂ ਹੋ ਰਿਹਾ। ਅਸੀਂ ਬਹੁਤ ਕੋਸ਼ਿਸ਼ ਕਰ ਰਹੇ ਔਰ ਮੈਂ ਇੱਥੇ ਸਪੈਸੀਫਿਕਲੀ ਬੜੀ ਜ਼ਿੰਮੇਵਾਰੀ ਦੇ ਨਾਲ ਇਹ ਬਿਆਨ ਦੇਣਾ ਚਾਹੁੰਦੀ ਹਾਂ ਕਿ ਮੇਰੇ ਨਾਲ ਬਹੁਤ ਵਾਰ ਲੋਕਲ ਬਾਡੀਜ਼ ਮੰਤਰੀ ਸਾਹਿਬ ਸਾਡੇ ਨੇ ਜਿਹੜੇ ਰਵਜੋਤ ਜੀ ਨੇ, ਉਸ ਤੋਂ ਪਹਿਲਾਂ ਵੀ ਜਿਹੜੇ ਮੰਤਰੀ ਸੀਗੇ, ਉਹਨਾਂ ਨੇ ਵੀ ਬਹੁਤ ਵਾਰ ਇਹ ਕਿਹਾ ਕਿ ਮੈਮ, ਕੁਛ ਇੱਕ ਲੋਕਾਂ ਦੇ ਨਾਮ ਸਾਡੇ ਕੋਲ ਆਉਂਦੇ ਨੇ, ਮੈਂ ਬਾਈ ਨੇਮ ਨਹੀਂ ਲਵਾਂਗੀ, ਠੀਕ ਹੈ, ਦੋ ਤਿੰਨ ਨਾਮ ਉਹਨਾਂ ਨੇ ਜਿਹੜੇ ਬਲੈਕਮੇਲਰਸ ਹੈ, ਉਹਨਾਂ ਨੇ ਮੈਨੂੰ ਕਿਹਾ ਕਿ ਲੋਕਲ ਲੈਵਲ ਦੇ ਉੱਤੇ ਤੁਸੀਂ ਕਾਰਪੋਰੇਸ਼ਨ ਦੇ ਵਿੱਚ ਇਹ ਕਹੋ ਕਿ ਇਹਨਾਂ ਬੰਦਿਆਂ ਨੂੰ ਐਂਟਰਟੇਨ ਕਰਨਾ ਬੰਦ ਕੀਤਾ ਜਾਏ। ਸੋ ਸਾਡੀ ਸਰਕਾਰ ਵਪਾਰ ਨੂੰ, ਵਪਾਰੀਆਂ ਨੂੰ ਲੈ ਕੇ ਬਹੁਤ ਸੰਜੀਦਾ ਹੈ ਔਰ ਇਹਦਾ ਦੇਖੋ ਹੱਲ ਹੱਲ ਮੈਂ ਇਹੀ
ਤੁਸੀਂ ਕੀ ਕੱਢੋਗੇ ਸਰਕਾਰ ਚੋਂ? ਇੱਕ ਸਵਾਲ ਮੇਰਾ ਵੀ ਹੈ ਕਿ ਜੇ ਪਾਰਟੀ ਨਾਲ ਸੰਬੰਧਿਤ ਕੋਈ ਇਹੋ ਜਿਹਾ ਨਿਕਲਦਾ ਫੇਰ ਕਿਉਂਕਿ ਕੁਝ ਜੋ ਹਵਾ ਬਣੇ ਹੈ।
ਅਸੀਂ ਉਹ ਜਿਹੜੇ ਤੁਸੀਂ ਪਾਰਟੀ ਦੇ ਸੰਬੰਧਿਤ ਕਹਿ ਰਹੇ ਹੋ ਜੀ, ਨਾਮ ਵੀ ਉਹਨਾਂ ਦੇ ਲਏ ਗਏ, ਲੋਕਲ ਬਾਡੀਜ਼ ਮੰਤਰਾਲੇ ਚੋਂ ਨਾਮ ਵੀ ਉਹਨਾਂ ਦੇ ਲਏ ਗਏ ਆ।
ਨਹੀਂ, ਇਹਦਾ ਹੱਲ ਕੀ ਹੈ ਫਿਰ?
ਇਹਦਾ ਹੱਲ ਦੇਖੋ, ਮੈਂ ਇਹ ਜ਼ਿੰਮੇਵਾਰੀ ਨਾਲ ਕਹਿ ਸਕਦੀ ਹਾਂ ਕਿ ਸਾਨੂੰ ਲਿਖਤੀ ਦਿਓ।
ਕਿਉਂਕਿ ਹਜ਼ਾਰਾਂ ਤੋਂ ਲੈ ਕੇ ਲੱਖਾਂ ਤੱਕ ਪਹੁੰਚ ਗਈ ਹੈ ਹੁਣ ਬਲੈਕਮੇਲਿੰਗ।
ਮੈਂ ਰੰਜਨ ਜੀ ਨੂੰ ਵੀ ਕਿਹਾ ਸੀ ਸਵੇਰੇ, ਇਹ ਕਹਿੰਦੇ ਮੈਮ ਅਸੀਂ ਦੇ ਦਿੱਤੇ ਆ। ਮੈਂ ਕਿਹਾ ਜੀ, ਮੈਂ ਤਾਂ ਜ਼ਿੰਮੇਵਾਰੀ ਤਾਂ ਲੈ ਸਕਦੀ ਜੇ ਮੇਰੇ ਕੋਲ ਰਿਟਨ ਨੇਮਸ ਆ ਜਾਣ।
ਮੈਮ, ਜਲੰਧਰ ਦੇ ਵਿੱਚ।
ਥੋੜਾ ਜਿਹਾ ਸਾਡਾ ਵਪਾਰੀ ਭਰਾ ਵੀ ਸਾਡਾ ਸਾਥ ਦੇਣ ਨਾਲ ਇਹਦੇ, ਅਸੀਂ ਤਾਂ ਨਾਲ ਤਿਆਰ ਖੜੇ ਹਾਂ। ਔਰ ਮੈਂ ਮੈਂ ਚਾਹੁੰਦੀ ਹਾਂ ਕਿ ਹੁਣ ਮੇਰੇ ਹੋਰ ਵੀ ਕੁਲੀਗਸ ਆ, ਉਹ ਬੋਲਣਾ ਵੀ ਚਾਹੁੰਦੇ।
ਨਹੀਂ ਨਹੀਂ ਇੱਕ ਸਵਾਲ, ਇਹ ਇੱਕ ਸਵਾਲ ਇੱਕ ਸਵਾਲ ਮੈਡਮ, ਮੈਡਮ ਮੇਰਾ ਇੱਕ ਸਵਾਲ ਇਹ ਹੈ ਕਿ
ਕਰੋ ਕਰੋ
ਨਬਜ਼ ਫੜੀ ਹੈ, ਮੈਂ ਇਸ ਕਰਕੇ ਤੁਹਾਡੀ ਤੁਹਾਡੇ
ਸਰ, ਕਿਉਂਕਿ ਮੈਂ ਮੇਰੀ ਚਾਰ ਦਿਨ ਤੋਂ ਮੇਰੇ ਵਪਾਰੀ ਭਰਾ ਨੇ ਇੱਥੇ ਨਹੀਂ ਆਉਣਗੇ, ਮੇਰੀ ਉਹਨਾਂ ਨਾਲ ਇਹ ਬਹਿਸ ਚੱਲ ਰਹੀ ਹੈ ਕਿ ਅਸੀਂ ਅਸੀਂ ਉਹਨਾਂ ਨੂੰ ਕਿਉਂ ਐਂਟਰਟੇਨ ਕਰਦੇ ਹਾਂ, ਅਸੀਂ ਪਿੱਛੋਂ ਕਿਉਂ ਬੋਲਦੇ ਹਾਂ, ਅਸੀਂ ਸਾਹਮਣੇ ਉਹਨਾਂ ਦੀ ਸੇਵਾ ਕਿਉਂ ਕਰਦੇ ਹਾਂ, ਵਾਈ?
ਅੱਛਾ ਮੈਮ ਮੈਮ ਦੋ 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 ਸਵਾਲ ਨੇ। ਇੱਕ ਤਾਂ ਤੁਸੀਂ ਗੱਲ ਕੀਤੀ ਜੀ ਵੀ ਨਾਮ ਲਿਆ ਗਿਆ ਉਹਨਾਂ ਬਲੈਕਮੇਲਰਸ ਦਾ, would you like to share the with the media ਵੀ ਇਹ ਕਿਹੜੇ ਬਲੈਕਮੇਲਰਸ ਨੇ, ਉਹਨਾਂ ਦਾ ਨਾਮ ਸ਼ੇਅਰ ਕਰੋਗੇ?
ਇਹ ਇੱਥੇ ਹੀ ਤਾਂ ਸਾਰੀ ਗੱਲ ਫਸੀ ਹੋਈ ਹੈ।
ਔਰ ਦੂਸਰਾ ਔਰ ਦੂਸਰਾ ਦੂਸਰਾ
ਇਹਨੂੰ ਮੈਂ ਅੱਜ ਦਾ ਦਿਨ ਲਈ ਅੱਜ ਦਾ ਦਿਨ ਲਈ ਮੈਂ ਹੋਲਡ ਕਰਾਂਗੀ। ਤੁਸੀਂ ਮੇਰੇ ਨਾਲ ਇੱਕ ਮੀਟਿੰਗ ਕਰ ਲਓ, let me talk to the party leadership also. ਉਸ ਤੋਂ ਬਾਅਦ ਮੈਨੂੰ ਨਾਮ ਲੈਣ 'ਚ ਵੀ ਕੋਈ ਇਤਰਾਜ਼ ਨਹੀਂ ਹੋਏਗਾ।
ਔਰ ਦੂਸਰਾ ਦੂਸਰਾ ਸਵਾਲ ਹੈ ਕਿ ਇਸ ਤਰ੍ਹਾਂ ਦੀ ਅ, ਜਿਹੜੀ ਹੈ ਨੌਬਤ ਹੀ ਕਿਉਂ ਆਉਂਦੀ ਕਿ ਕੋਈ ਬੰਦਾ ਇਹਨਾਂ ਨੂੰ ਬਲੈਕਮੇਲ ਕਰ ਸਕੇ? ਨੋਰਮਸ ਜਿਹੜੀਆਂ ਉਹਨੂੰ ਸਿੰਪਲੀਫਾਈ ਕੀਤਾ ਜਾਣਾ ਚਾਹੀਦਾ ਹੈ। ਜਾਂ ਤੇ ਦੇਖੋ, ਇਹਨਾਂ ਨੇ ਵੀ, ਰੰਜਨ ਹੋਣਾ ਨੇ ਵੀ ਪਰਸੋਂ ਇਹ ਇਹ ਆਪ ਵਪਾਰੀ ਕਹਿੰਦੇ ਵੀ ਸੀ ਲੱਖਾਂ ਰੁਪਏ ਉਹਨਾਂ ਨੂੰ ਵੀ ਦੇਣੇ ਆ ਜੀ।
ਦੇਖੋ, ਸਾਨੂੰ ਤੁਸੀਂ ਆਪ ਹੀ ਜੋ ਮੈਂ ਕਹਿਣਾ ਚਾਹ ਰਹੀ ਹਾਂ ਤੁਸੀਂ ਆਪ ਹੀ ਕਹਿ ਦਿੱਤਾ ਹੈ ਕਿ ਅੰਦਰ ਦੇ ਜਿੰਨੇ ਅਫਸਰ ਨੇ, ਜਿੰਨੇ ਥੱਲੇ ਦੇ ਬੰਦੇ ਨੇ, ਉਹ ਸਾਰੇ ਪੁਰਾਣੇ ਨੇ, ਉਹ ਉਹਨਾਂ ਦੇ ਸਿਸਟਮ ਇੰਨੇ ਇੰਨੇ ਡੂੰਘੇ ਨੇ, ਠੀਕ ਹੈ। ਬਟ ਹੈਵਿੰਗ ਸੈਡ that, ਮੈਂ ਬਾਰ-ਬਾਰ ਇਹ ਕਹਿ ਰਹੀ ਹਾਂ ਕਿ we will for ਸ਼ੋਰ, ਅਸੀਂ ਸਾਰੀ ਟੀਮ। ਨਹੀਂ, ਇਦਾਂ ਨਹੀਂ ਹੁੰਦਾ। ਦੇਖੋ, ਆਈਡੈਂਟੀਫਾਈਡ ਹੈ। ਮੈਂ ਤੁਹਾਨੂੰ ਕੀ ਕਹਿ ਰਹੀ ਹਾਂ ਕਿ ਅਗਰ ਆਈਡੈਂਟੀਫਾਈ ਹੋਏ ਸੀ ਤਾਂ ਮੈਨੂੰ ਕਿਹਾ ਗਿਆ ਨਾ ਵੀ ਉਹਨਾਂ ਨੂੰ ਕੋਈ ਇਹ ਬੰਦੇ ਨੂੰ ਅਵੋਇਡ ਕਰੋ। ਇਹ ਤੋਂ ਬਾਅਦ ਜੋ ਮੈਂ ਮਹਿਸੂਸ ਕਰ ਰਹੀ ਹਾਂ ਸਾਰੀ ਡਿਸਕਸ਼ਨ ਤੋਂ ਕਿ ਇਹਦੇ ਲਈ ਕੋਈ ਸਾਨੂੰ ਇੱਕ ਸਟ੍ਰਿਕਟ ਲਾਅ ਬਣਾਉਣਾ ਪਏਗਾ।
ਜੋ ਮੇਰੀ ਮੇਰੀ ਇਹ ਪਰਸਨਲ ਓਪੀਨੀਅਨ ਹੈ। ਅਸੀਂ ਸਾਰੇ ਇਹ ਡਿਸਕਸ ਕਰਾਂਗੇ, ਅਸੀਂ ਸਰਕਾਰ ਨਾਲ ਵੀ ਗੱਲ ਕਰਾਂਗੇ, ਅਸੀਂ ਰਿਕੁਐਸਟ ਕਰਾਂਗੇ, ਇੱਕ ਲਾਅ ਹੋਣਾ ਚਾਹੀਦਾ ਹੈ। ਮੈਨੂੰ ਲੱਗਦਾ ਹੈ ਕਿ ਆਰਟੀਆਈ ਜਿਹੜਾ ਹੈ ਨਾ, ਉਹਨੂੰ ਮਿਸਯੂਜ਼ ਕੀਤਾ ਜਾ ਰਿਹਾ ਹੈ, ਆਰਟੀਆਈ ਨੂੰ ਮਿਸਯੂਜ਼ ਕੀਤਾ ਜਾ ਰਿਹਾ ਹੈ।
ਰਾਈਟ।
ਸੋ ਆਰਟੀਆਈ ਇਨਫੋਰਮੇਸ਼ਨ ਕੌਣ ਬੰਦਾ ਮੰਗ ਰਿਹਾ ਹੈ, ਇਹ ਬਹੁਤ ਜ਼ਰੂਰੀ ਹੈ ਕਿ ਉਹਦੇ ਨਾਲ ਕੁਝ ਨਾ ਕੁਝ ਪ੍ਰੂਫ, ਕੋਈ ਆਥੈਂਟਿਸਿਟੀ ਕਿਸੇ ਚੀਜ਼ ਦੀ, ਇਹ ਚੀਜ਼ਾਂ ਦੇ ਉੱਤੇ ਇੱਕ ਚੈੱਕ ਹੋਣਾ ਚਾਹੀਦਾ ਹੈ। ਮੇਰਾ ਪਰਸਨਲ ਓਪੀਨੀਅਨ ਹੈ।
You don't think ਕਿ ਉਹਨਾਂ ਨੇ ਉਹ ਬੰਦੇ ਰੱਖੇ ਹੋਏ ਆ?
ਮੈਂ ਮੈਂ ਕੀ ਕਹਿ ਰਹੀ ਹਾਂ, ਤਾਂ ਸਾਰਾ ਨੈਕਸਸ ਹੈ ਨਾ ਬਹੁਤ ਵੱਡਾ, ਕਿਤੋਂ ਤੋਂ ਬ੍ਰੇਕ ਕਰਨਾ ਹੈ ਨਾ।
ਤੇ ਕਦੋਂ ਟੁੱਟੇਗਾ?
ਅਗਰ ਤੁਸੀਂ ਮੇਰੇ ਦਿਮਾਗ 'ਚੋਂ ਕਰਦੇ ਹੋ ਕਿ ਇਮੀਡੀਏਟਲੀ ਮੇਰੇ ਦਿਮਾਗ 'ਚ ਕੀ ਹੱਲ ਆਉਂਦਾ, ਤੇ ਮੇਰੇ ਦਿਮਾਗ 'ਚ ਇਹ ਆਉਂਦਾ ਹੈ ਨਾ।
ਨਸ਼ਾ ਤੇ ਇਕੱਤੀ ਮਈ ਤੱਕ ਮੁਕਾਉਣ ਦੀ ਗੱਲ ਕੀਤੀ, ਇਹ ਕਦੋਂ ਜਿਹੜਾ ਹੈਗਾ ਧੰਦਾ, ਇਹ ਕਦੋਂ ਮੁੱਕੇਗਾ?
ਦੇਖੋ, ਇੱਕ ਇੱਕ ਮੈਂ ਗੱਲ ਕਹਿਣੀ ਚਾਹੁੰਦੀ, ਦੇਖੋ, ਇੱਕ ਮੈਂ ਗੱਲ ਕਹਿਣੀ ਚਾਹੁੰਦੀ ਹਾਂ, ਆਪਾਂ ਜਿਹੜੀ ਗੱਲ ਕਰਦੇ ਹਾਂ ਤਾਂ ਆਪਾਂ ਉਹ ਤੇ ਕਰੀਏ।
ਨਹੀਂ, ਇਹ ਜਿਹੜਾ ਬਲੈਕ
ਨਸ਼ਾ ਇਹਦੇ ਤੇ ਨਾਲ ਲੈ ਲੋਗੇ।
ਨਹੀਂ, ਇਹਦੇ ਤੇ ਨਹੀਂ, ਮੈਂ ਵੈਸੇ ਹੀ ਕਹਿਣਾ, ਡੈਡਲਾਈਨ ਕੋਈ ਦਿਓ ਨਾ।
ਨਸ਼ਾ ਨਸ਼ਾ ਜਿੰਨੀ ਜਿੰਨੀ ਸਾਡੀ ਸਰਕਾਰ ਨਸ਼ੇ ਤੇ ਸੰਜੀਦਾ ਰਹੀ ਹੈ, ਮੈਨੂੰ ਦੱਸ ਦਿਓ ਕਿ ਪਿਛਲੀ ਕਿਹੜੀ ਸਰਕਾਰ ਹੋਈ ਹੈ।
ਨਹੀਂ, ਮੈਂ ਸਮਝਣਾ ਇਹ ਜਿਹੜਾ ਬਲੈਕਮੇਲਿੰਗ ਤੇ ਵੀ ਕੋਈ ਡੈਡਲਾਈਨ ਤੁਸੀਂ ਦਿਓ ਨਾ ਕਿ ਅਸੀਂ ਇਹ 'ਚ ਠੀਕ ਕਰ ਦਾਂਗੇ।
ਨਹੀਂ, ਇਹ ਇਹ ਦੇਖੋ, ਇੱਕ ਪ੍ਰੋਸੀਜਰ ਹੁੰਦਾ ਹੈ, ਇਹਦੀ ਡੈਡਲਾਈਨ ਇਦਾਂ ਨਹੀਂ ਹੈ ਕਿ ਹੁਣੇ ਫੜਾਂਗੇ, ਹੁਣੇ ਅੰਦਰ ਹੋ ਜਾਣਗੇ, ਉਹ ਚਾਰ ਚਾਰ ਹੋਰ ਹੋਣਗੇ, ਚਾਰ ਹੋਰ ਹੋਣਗੇ। ਇਹ ਇਥੋਂ ਇਨੀਸ਼ੀਏਟ ਕੀਤਾ ਜਾ ਸਕਦਾ ਹੈ। ਜੇ ਤੁਸੀਂ ਕਹੋਗੇ ਕਿ ਇਹੋ ਜਿਹੇ ਪ੍ਰੋਸੀਜਰ ਨੂੰ ਡੇਟ ਬਾਉਂਡ ਕੀਤਾ ਜਾਏ, ਉਹ ਔਖਾ ਆ ਡੇਟ ਬਾਉਂਡ ਕਰਨਾ।
ਪਰ ਕਰੋਗੇ ਤੁਸੀਂ ਜੀ?
We will for sure, ਮੈਂ ਤਾਂ ਤੁਹਾਨੂੰ ਕਹਿ ਰਹੀ ਹਾਂ, ਮੈਂ ਤਾਂ ਕੱਲ ਹੀ in fact I am leaving for Chandigarh ਔਰ ਮੈਂ ਸਭ ਤੋਂ ਪਹਿਲੇ ਉੱਥੇ ਗੱਲ ਕਰਾਂਗੀ। ਸੋ ਮੈਂ